ਪਤਾ ਲੱਗਿਆ ਨਹੀਂ ਵੀ ਅਸੀਂ ਜਦੋਂ ਰਵਿਦਾਸ ਮਹਾਰਾਜ ਜੀ ਹੈ। ਤੋ ਮਹਾਰਾਜ ਤੋਂ ਕਾਂਸ਼ੀ ਤੋਂ ਨਾਮ ਦਾਮ ਲੈ ਕੇ ਇਸ ਤੋਂ ਰਾਜਸਥਾਨ ਚਲੇ ਗਏ। ਉਹਨਾਂ ਦੇ ਘਰਦਿਆਂ ਨੂੰ ਪਤਾ ਲੱਗਿਆ ਇਹ ਰਵਿਦਾਸ ਤੋਂ ਨਾਮ ਦਾਮ ਲੈ ਕੇ ਆਏ, ਮੀਰਾ ਨੂੰ ਮਾਰਦਾ। ਉਹਨਾਂ ਨੂੰ ਇਹ ਨਹੀਂ ਪਤਾ ਖੁਦ ਪਰਮਾਤਮਾ ਰੱਬ ਆਏ ਰਵਿਦਾਸ ਮਹਾਰਾਜ ਜੀ। ਤੋ ਮੀਰਾ ਨੂੰ ਮਾਰਨ ਦੇ ਵਾਸਤੇ ਜ਼ਹਿਰ ਦਾ ਪਿਆ ਤਾਂ ਅੰਮ੍ਰਿਤ ਬਣ ਗਿਆ, ਸੱਪ ਛੱਡਿਆ ਉਹਦੇ ਗਲੇ ਦਾ ਹਾਰ ਬਣ ਗਿਆ। ਤੋ ਮੀਰਾ ਜ਼ਹਿਰ ਦੇਣ ਤੇ ਮਰੀ, ਸੱਪ ਛੱਡਦੇ ਤੇ ਮਰੀ। ਇਹਦਾ ਕੋਈ ਚਮਤਕਾਰ ਹੀ ਹੈ ਬਈ ਮੀਰਾ ਇਹਦੀ ਮਾਸੀ ਛੱਡ ਦਿਓ, ਇਹਦੀ ਮਾਸੀ ਛੱਡਦੇ, ਕਾਲਗੜ੍ਹ ਛੱਡਦੀ ਮੀਰਾ ਬਾਈ। ਤੇ ਇਹਦਾ ਮਾਸੜ ਰਾਜਾ ਬੈਨ ਸਿੰਘ ਬਾਈ ਪਿੰਡਾਂ ਦਾ ਰਾਜਾ ਹੁੰਦਾ ਸੀ, ਰਾਜਾ ਬੈਨ ਸਿੰਘ। ਤੋ ਇਹ ਬੜੇ ਜ਼ੁਲਮ ਕਰਦਾ, ਅਤਿਆਚਾਰ ਬੜੇ ਕਰਦਾ। ਇਹ ਜ਼ੁਲਮ ਨੂੰ ਮਿਟਾਉਣ ਵਾਸਤੇ ਸਰਦਾਰ ਜੀ ਕਾਸ਼ੀ ਤੋਂ ਹਿਮਾਚਲ ਇੱਥੇ ਖੁਰਾਲਗੜ੍ਹ ਪਹੁੰਚ ਗਏ ਮਹਾਰਾਜ ਪੰਦਰਾਂ ਸੌ ਪੰਦਰਾਂ ਈਸਵੀ। ਰਾਜੇ ਬੈਨ ਨੂੰ ਪਤਾ ਲੱਗਿਆ ਵੀ ਮੀਰਾ ਦੇ ਗੁਰੂ ਇੱਥੇ ਪਹੁੰਚ ਗਏ। ਸਤਿਗੁਰੂ ਦਾਸ ਮਹਾਰਾਜ ਜੀ ਅੰਦਰ ਕਰ ਲਈਏ, ਜੇਲ੍ਹ ਕਰ ਲਈਏ ਮਹਾਰਾਜ ਦੀ। ਜਿਹੜੀ ਦੋ ਬਲਦਾਂ ਚੱਕੀ ਜਾਂਦੀ ਉਹਦੀ ਸਜ਼ਾਆ ਦੀ ਮਹਾਰਾਜ ਨੂੰ। ਜੇਲ੍ਹ ਦੇ ਸਾਰੇ ਕੈਦੀ ਰੋਣ ਲੱਗੇ, ਬਾਬਾ ਕਿਵੇਂ ਸਾਡੇ ਸਾਰੀ ਉਮਰ ਲੰਘੀ ਜੇਲ੍ਹ ਦੀ, ਅਸੀਂ ਜੇਲ੍ਹ ਤੋਂ ਬਾਹਰ ਨਹੀਂ ਜਾ ਸਕੇ। ਇਹ ਬੜਾ ਖਾਸ ਬਾਬਾ ਕਿਵੇਂ ਚਲਾਊਗਾ, ਬੜੀ ਚੱਕੀ ਬਾਬਾ ਕਿਵੇਂ ਚਲਾਊਗਾ? ਸਤਿਗੁਰੂ ਦਾਸ ਮਹਾਰਾਜ ਜੀ ਕਹਿਣ ਲੱਗੇ, ਭਾਈ ਕੈਦੀ ਤੁਸੀਂ ਸਾਰੇ ਬਹਿ ਜਾਓ।